ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ singhnaad ਟੀਵੀ। ਜਿਵੇਂ ਕਿ ਆਪਣੀ ਚੱਲ ਰਹੀ ਲੜੀ ਜਿਸ ਦਾ ਨਾਮ ਹੈ ਗੁੱਝੀਆਂ ਰਮਜ਼ਾਂ, ਸੋ ਉਹਨਾਂ ਰਮਜ਼ਾਂ ਨੂੰ ਖੋਲ੍ਹਣ ਦਾ ਜਿਹੜੀ ਲੜੀਵਾਰ ਇਸ ਵੇਲੇ ਸਾਡਾ ਐਪੀਸੋਡ ਚੱਲ ਰਿਹਾ, ਉਹ ਚੱਲ ਰਿਹਾ ਧਰਮ ਦੇ ਸੰਬੰਧ ਵਿੱਚ। ਧਰਮ ਇੱਕ ਐਸੀ ਰਮਜ਼ ਹੈ ਜਿਹਨੂੰ ਸਮਝਣਾ ਧਰਮ ਦੀ ਦੁਨੀਆ ਅੰਦਰ ਜੇ ਅਸੀਂ ਆਪਣੇ ਆਪ ਨੂੰ ਧਰਮੀ ਅਖਵਾਉਂਦੇ ਹਾਂ, ਉਹ ਬਹੁਤ ਜ਼ਰੂਰੀ ਹੈ ਤਾਂ ਕਿ ਪਤਾ ਲੱਗ ਜੇ ਅਸਲ 'ਚ ਧਰਮ ਕੀ ਹੈ। ਨਹੀਂ ਤੇ ਧਰਮ ਬਹੁਤ ਨੇ, ਪਤਾ ਲੱਗ ਗਿਆ ਵੀ ਧਰਮ ਕੀ। ਜਦੋਂ ਪਤਾ ਲੱਗ ਗਿਆ ਧਰਮ ਕੀ ਹੈ, ਫਿਰ ਪਤਾ ਲੱਗ ਜਾਂਦਾ ਵੀ ਧਰਮ ਇੱਕ ਹੀ ਹੈ, ਇੱਕੋ ਧਰਮ ਦ੍ਰਿੜੇ ਸੱਚ ਕੋਈ। ਸੋ ਉਸੇ ਧਰਮ ਦੀ ਲੜੀ ਨੂੰ ਅੱਗੇ ਲੈ ਕੇ ਜਾਂਦੇ ਹੋਏ ਅੱਜ ਅਸੀਂ ਗੱਲ ਕਰਨੀ ਹੈ ਧਰਮ ਤੇ ਕਰਮਕਾਂਡ। ਤੁਸੀਂ ਪਿਛਲੇ ਜਿਹੜੇ ਤਿੰਨ ਐਪੀਸੋਡ ਆ ਉਹਨਾਂ ਦੇ ਵਿੱਚ ਧਰਮ ਦੀ ਡੈਫੀਨੇਸ਼ਨ, ਧਰਮ ਤੇ ਪੰਥ ਤੇ ਕੌਮ ਅਤੇ ਧਰਮ ਤੇ ਸਦਾਚਾਰ, ਇਹ ਤਿੰਨ ਐਪੀਸੋਡ ਮੈਂ ਤੁਹਾਡੇ ਨਾਲ ਪਹਿਲਾਂ ਹੀ ਸਾਂਝੇ ਕਰ ਚੁੱਕਾ। ਉਹਨਾਂ ਦੇ ਵਿੱਚ ਤੁਸੀਂ ਕਾਫੀ ਡੀਟੇਲ ਦੇ ਵਿੱਚ ਜਾਣ ਲਿਆ ਹੈ ਵੀ ਧਰਮ ਕੀ ਹੈ, ਧਰਮ ਤੇ ਸਦਾਚਾਰ 'ਚ ਕੀ ਫਰਕ ਹੈ। ਸਦਾਚਾਰ ਮਤਲਬ ਮੋਰੈਲਿਟੀ, ਤੇ ਧਰਮ ਪੰਥ ਤੇ ਕੌਮ 'ਚ ਇਹ ਇਹਨਾਂ ਦੇ ਆਪਸੀ ਕੋਰਿਲੇਸ਼ਨ ਕੀ ਹੈ, ਕਿਵੇਂ ਇੱਕ ਦੂਜੇ ਨਾਲ ਇੰਟਰਕਨੈਕਟਡ ਨੇ। ਹੁਣ ਅੱਜ ਗੱਲ ਕਰਾਂਗੇ ਆਪਾਂ ਧਰਮ ਤੇ ਕਰਮਕਾਂਡ ਦੀ। ਸਭ ਤੋਂ ਪਹਿਲਾਂ ਜਿਹੜਾ ਕਿਸੇ ਵੀ ਸ਼ਬਦ ਬਾਰੇ, ਕਿਸੇ ਵੀ ਇੱਕ ਸੰਕਲਪ ਬਾਰੇ ਜਾਣਨ ਤੋਂ ਪਹਿਲਾਂ ਅਸੀਂ ਉਸ ਸ਼ਬਦ ਦੀ ਖੋਜ ਕਰਦੇ ਹਾਂ ਵੀ ਜੇ ਅਸੀਂ ਗੱਲ ਕਰ ਰਹੇ ਹਾਂ ਕਰਮਕਾਂਡ ਦੀ, ਤੇ ਇਹ ਕਰਮਕਾਂਡ ਸ਼ਬਦ ਕਿੱਥੋਂ ਆਇਆ, ਕੀ ਇਹਦੀ ਹਿਸਟਰੀ ਹੈ, ਕਿਵੇਂ ਇਹ ਸਿੱਖੀ ਦੇ ਦਾਇਰੇ ਅੰਦਰ, ਸਿੱਖੀ ਦੇ ਖੇਤਰ ਦੇ ਅੰਦਰ ਇਸ ਸ਼ਬਦ ਦੀ ਅਸੀਂ ਬਾਰ-ਬਾਰ ਵਰਤੋਂ ਸਾਡੇ ਪ੍ਰਚਾਰਕ, ਸਾਡੇ ਬੁਲਾਰੇ ਵੀਰ ਕਰਦੇ ਨੇ ਵੀ ਫੋਕਟ ਕਰਮਕਾਂਡਾਂ ਨੂੰ ਤਿਆਗਣਾ ਹੈ। ਉਹ ਕਿਹੜੇ ਕਰਮਕਾਂਡ ਤੇ ਕਰਮਕਾਂਡ ਸ਼ਬਦ ਤੋਂ ਆਪਣੇ ਆਪ ਤੋਂ ਕੀ ਭਾਵ ਹੈ? ਜਦੋਂ ਤੁਸੀਂ ਸ਼ਬਦ ਕਰਮਕਾਂਡ ਦੇ ਸੰਬੰਧ ਵਿੱਚ ਇਹਦੇ ਸੰਬੰਧ ਵਿੱਚ ਜਾਣਕਾਰੀ ਲੈਂਦੇ ਜੇ ਤਾਂ ਤੁਹਾਨੂੰ ਜਾਣਾ ਪਏਗਾ ਵੇਦਾਂ ਵੱਲ, ਕਿਉਂਕਿ ਜਿਸ ਖਿੱਤੇ ਦੇ ਵਿੱਚ ਸਿੱਖੀ ਨੇ ਆਣ ਕੇ ਜਨਮ ਲਿਆ ਉੱਥੇ ਸਭ ਤੋਂ ਜ਼ਿਆਦਾ ਵਿਰੋਧ ਗੁਰੂ ਸਾਹਿਬਾਨ ਦਾ ਉਹਨਾਂ ਫੋਕਟ ਕਰਮਾਂ ਦੇ ਅਗੇਂਸਟ ਸੀ ਜਿਹੜੇ ਫੋਕਟ ਕਰਮ ਧਰਮ ਦਾ ਨਾਮ ਲੈ ਚੁੱਕੇ ਸਨ ਪਰ ਧਰਮ ਨਹੀਂ ਸਨ, ਪਰ ਉਹ ਧਰਮ ਦਾ ਨਾਮ ਲੈ ਚੁੱਕੇ ਸਨ। ਜਦੋਂ ਅਸੀਂ ਵੇਦਾਂ ਲਿਜਾ ਕੇ ਕਰਮਕਾਂਡ ਦਾ ਖੁਰਾ ਖੋਜ ਕੱਢਦੇ ਹਾਂ ਤੇ ਸਾਨੂੰ ਪਤਾ ਲੱਗਦਾ ਹੈ ਵੀ ਵੇਦ ਜੋ ਪਹਿਲਾ ਵੇਦ ਸਭ ਤੋਂ ਪੁਰਾਤਨ ਪੁਸਤਕਾਂ ਮੰਨੀਆਂ ਗਈਆਂ ਨੇ। ਵੇਦਾਂ ਦੇ ਵਿੱਚ ਜੋ ਜ਼ਿਕਰ ਮਿਲਦਾ ਸੀ ਉਹ ਮਿਲਦਾ ਸੀ ਕਰਮ ਦੇ ਆਧਾਰ ਤੇ ਆਪਣੇ ਆਪ ਨੂੰ ਅਹ, ਸੰਤੁਸ਼ਟ ਕਰਨ ਦਾ। ਜਿਵੇਂ ਉਹ ਕਰਮ ਸਨ ਜੱਗ ਕਰਨੇ, ਹੋਮ ਜੱਗ ਕਰਨੇ, ਵਰਤ ਰੱਖਣੇ ਜਾਂ ਤੀਰਥਾਂ ਤੇ ਭ੍ਰਮਣ ਕਰਨਾ ਜਾਂ ਪੁੱਠੇ ਲਮਕ ਜਾਣਾ, ਐਸੀਆਂ ਤਪੱਸਿਆਵਾਂ ਕਰਨੀਆਂ। ਉਹਨਾਂ ਕਰਮਾਂ ਦੇ ਆਧਾਰ ਤੇ ਮਨੁੱਖ ਸੰਤੁਸ਼ਟੀ, ਮਨੁੱਖ ਆਪਣੇ ਆਪ ਦਾ ਸੁੱਖ ਲੋਚਦਾ ਸੀ। ਸਮਾਂ ਪਾ ਕੇ ਇਹ ਮਹਿਸੂਸ ਕੀਤਾ ਗਿਆ ਵੀ ਜਿਹੜਾ ਕਰਮਕਾਂਡ ਹੈ ਜਿਹੜਾ ਅਸੀਂ ਨਿੱਜੀ ਤੌਰ ਤੇ ਸੁੱਖ ਭਾਲਣ ਵਾਸਤੇ ਉਸ ਕਰਮਕਾਂਡ ਨੂੰ ਫੋਲੋ ਕਰਕੇ ਉਹ ਸੁੱਖ ਲੱਭਦੇ ਫਿਰਦੇ ਹਾਂ, ਉਹਦੇ ਵਿੱਚ ਸੁੱਖ ਸੰਦੀਵੀ ਨਹੀਂ। ਤੇ ਗੱਲ ਤੁਰਦੀ ਹੈ ਬ੍ਰਹਮ ਤੇ ਆਤਮਾ ਦੀ। ਜਦੋਂ ਬ੍ਰਹਮ ਤੇ ਆਤਮਾ ਦੀ ਗੱਲ ਤੁਰਦੀ ਹੈ ਤੇ ਉਪਨਿਸ਼ਦ ਜਨਮ ਲੈਂਦੇ ਨੇ। ਫਿਰ ਜਿਹੜੇ ਉਪਨਿਸ਼ਦ ਨੇ ਇਹ ਵੀ ਵੇਦਾਂ ਦਾ ਹੀ ਇੱਕ ਹਿੱਸਾ ਅਖਵਾਉਂਦੇ ਨੇ, ਇਹ ਵੇਦਾਂ ਦੇ ਪੂਰਬ ਹਿੱਸਾ ਅਖਵਾਉਂਦੇ ਨੇ, ਵੇਦਾਂ ਦਾ ਦੂਸਰਾ ਭਾਗ ਅਖਵਾਉਂਦੇ ਨੇ। ਪਹਿਲਾ ਭਾਗ ਵੇਦਾਂ ਦਾ ਜਿਹੜਾ ਓਰੀਜਨਲ ਕਰਮਕਾਂਡ ਸੀ, ਉਸ ਤੋਂ ਬਾਅਦ ਉਪਨਿਸ਼ਦ ਹੋਂਦ ਚ ਆਏ, ਉਹ ਕਰਮਕਾਂਡ ਤੋਂ ਪਿੱਛੇ ਵਾਲਾ ਭਾਗ ਗਿਆਨ ਕਾਂਡ ਅਖਵਾਏ। ਭਾਵ ਕਰਮਕਾਂਡ ਵੈਦਿਕ ਫਲਸਫਾ, ਇੱਕ ਵੈਦਿਕ ਵਿਚਾਰਧਾਰਾ ਹੈ ਜਿਹੜੀ ਫੋਕਟ ਗੱਲਾਂ ਦੇ ਉੱਤੇ ਖੜੀ ਹੈ ਵੀ ਅਸੀਂ ਕੀ ਕਰਨਾ ਹੈ, ਨਿੱਜੀ ਤੌਰ ਤੇ ਕਿਹੜੇ ਜੱਗ, ਹੋਮ ਜੱਗ, ਵਰਤ ਕੀ ਕਰਨਾ ਹੈ, ਉਹਦੇ ਨਾਲ ਸਾਨੂੰ ਸੁਖੀ ਖੁਸ਼ੀ ਮਿਲ ਸਕੇ। ਹੁਣ ਕਰਮਕਾਂਡ ਤੋਂ ਬਾਅਦ ਗਿਆਨ ਕਾਂਡ। ਹੁਣ ਗਿਆਨ ਕਾਂਡ ਦੇ ਉੱਤੇ ਬਾਰ-ਬਾਰ ਚਰਚਾ ਹੋਣ ਨਾਲ ਉਪਨਿਸ਼ਦ ਵੇਦਾਂਤ ਹੋਂਦ ਚ ਆਉਂਦਾ ਹੈ ਤੇ ਵੇਦਾਂਤ ਦਾ ਹੀ ਅਗਲੀ ਐਕਸਟੈਂਸ਼ਨ ਜਿਹੜੀ ਹੈ ਉਹ ਹੈ ਛੇ ਸ਼ਾਸਤਰ। ਇਸੇ ਤਰ੍ਹਾਂ ਜੋ ਕਰਮਕਾਂਡ ਵਾਲਾ ਹਿੱਸਾ ਹੈ ਇਹਦੇ ਤੇ ਵੀ ਮੀਮਾਂਸਾ ਕੀਤਾ ਜਾਂਦਾ। ਮੀਮਾਂਸਾ ਹੁੰਦਾ ਪੜਚੋਲ ਕਰਨੀ। ਸੋ ਕਰਮਕਾਂਡ ਦੇ ਹਿੱਸੇ ਤੇ ਵੀ ਮੀਮਾਂਸਾ ਹੁੰਦੀ ਹੈ ਤੇ ਗਿਆਨ ਕਾਂਡ ਦੇ ਉੱਤੇ ਵੀ ਇੱਕ ਜਿਹੜੀ ਹੈ ਫਰਦਰ ਮੀਮਾਂਸਾ ਹੋ ਕੇ ਇਹਦੇ ਵਿੱਚੋਂ ਫਿਰ ਨਿਕਲਦੇ ਨੇ ਛੇ ਸ਼ਾਸਤਰ। ਹੁਣ ਜਦੋਂ ਅਸੀਂ ਸਿੱਖੀ ਦੇ ਨਜ਼ਰੀਏ ਨਾਲ ਦੇਖਦੇ ਹਾਂ ਤੇ ਸਭ ਤੋਂ ਪਹਿਲਾਂ ਫੋਕਟ ਕਰਮਕਾਂਡਾਂ ਦਾ ਇੱਥੇ ਖੰਡਨ ਕੀਤਾ ਗਿਆ। ਕਰਮ ਧਰਮ ਪਖੰਡ ਜੋ ਦੀਸੇ ਤਿਨ ਜਮ ਜਗਾਤੀ ਲੁੱਟੇ, ਨਿਰਵਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੇ। ਵੀ ਜੋ ਕਰਮ ਧਰਮ ਧਰਮ ਦੇ ਨਾਂ ਤੇ ਕਰਮਕਾਂਡ ਹੈ, ਇਹ ਪਖੰਡ ਹੈ, ਇਹ ਜਮ ਜਗਾਤੀ ਲੂਟੇ, ਇੱਥੇ ਲੁੱਟੇ ਜਾਣੇ ਆ। ਤੁਹਾਡੇ ਵਕਾਰ ਵਕਾਰਾਂ ਨੇ ਇਹਨੂੰ ਇੱਥੇ ਲੁੱਟ ਲੈਣਾ ਹੈ, ਤੁਸੀਂ ਆਪਣੇ ਜੀਵਨ ਦੇ ਵਿੱਚ ਸਦੀਵੀ ਖੁਸ਼ੀ ਨਹੀਂ ਪਾ ਸਕਦੇ। ਇਹ ਵੈਦਿਕ ਫਲਸਫਾ ਹੈ, ਵੈਦਿਕ ਵਿਚਾਰ ਹੈ, ਇਹ ਇੱਥੇ ਲੁੱਟੀ ਜਾਣੀ ਹੈ। ਜਦੋਂ ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰ ਦੇ ਤੱਤੇ ਸਾਰ ਨਾ ਜਾਣੀ, ਇਹ ਪੁੰਨ ਪਾਪ ਦਾ ਫਲਸਫਾ ਜੋ ਕਰਮਕਾਂਡਾਂ ਤੇ ਖੜਾ ਹੈ, ਪੁੰਨ ਪਾਪ ਦਾ ਫਲਸਫਾ ਇੱਥੇ ਲੁੱਟਿਆ ਜਾਣਾ ਹੈ। ਹੁਣ ਛੇ ਸ਼ਾਸਤਰ ਨਿਕਲਦੇ ਆ, ਸਿਮਰਤ ਸ਼ਾਸਤਰ ਤੇ ਸਿਮਰਤੀਆਂ, ਵੇਦ ਕੀ ਪੁੱਤਰੀ ਸਿਮਰਤ ਭਾਈ, ਸਾਂਕਲ ਜੇਵਰੀ ਲਹਿ ਆਈ, ਉਹ ਵੀ ਵੇਦਾਂ ਚੋਂ ਨਿਕਲਦੀਆਂ ਨੇ। ਸਿਮਰਤੀਆਂ ਦਾ ਜਨਮ ਵੀ ਵੇਦਾਂ ਚੋਂ ਹੁੰਦਾ ਹੈ, ਸ਼ਾਸਤਰ ਵੀ ਇਹਨਾਂ ਚੋਂ ਨਿਕਲਦੇ ਨੇ। ਉਹ ਫਿਰ ਛੇ ਸ਼ਾਸਤਰ ਨੇ। ਹੁਣ ਜਿਹੜੇ ਛੇ ਸ਼ਾਸਤਰ ਨੇ, ਅਸੀਂ ਦੇਖਣਾ ਵੀ ਜਿਹੜਾ ਜਿਸ ਧਰਮ ਦੀ ਅਸੀਂ ਗੱਲ ਕਰਦੇ ਹਾਂ, ਸਿੱਖ ਧਰਮ ਦੀ, ਲਹਿਣੇ ਪੰਥ ਧਰਮ ਕਾ ਕੀਆ। ਉਹ ਪੰਥ ਜਿਹੜਾ ਧਰਮ ਦਾ ਪੰਥ ਹੈ, ਜਿਹੜਾ ਜਿਹਨੂੰ ਤੁਸੀਂ ਸਿੱਖ ਧਰਮ ਕਹਿੰਦੇ ਜੇ, ਜਿਸ ਧਰਮ ਦੀ ਤੁਸੀਂ ਗੱਲ ਕਰਦੇ ਜੇ, ਕੀ ਉਹਨਾਂ ਦੇ ਵਿੱਚ ਜਿਹੜੇ ਅੱਜ ਅਸੀਂ ਕਰਮ ਕਰ ਰਹੇ ਹਾਂ, ਕੀ ਉਹ ਵੈਦਿਕ ਪ੍ਰਣਾਲੀ ਕਰਮਕਾਂਡ ਦੇ ਆਧਾਰ ਤੇ ਨਹੀਂ? ਕੀ ਉਹ ਜੇ ਕਰਮਕਾਂਡ ਤੋਂ ਥੋੜਾ ਜਿਹਾ ਉੱਤੇ ਹੀ ਜਾਂਦੇ ਹਾਂ, ਕੀ ਉਹ ਗਿਆਨਕਾਂਡ ਦੇ ਆਧਾਰ ਤੇ ਨਹੀਂ, ਜਿਨ੍ਹਾਂ ਦੇ ਵਿੱਚੋਂ ਛੇ ਸ਼ਾਸਤਰ ਹੋਂਦ ਚ ਆਉਂਦੇ ਨੇ? ਜਦੋਂ ਸੰਖੇਪ ਚ ਅਸੀਂ ਦੇਖਦੇ ਹਾਂ ਵੀ ਜਿਹੜਾ ਵੈਦਿਕ ਫਲਸਫਾ ਸੀ ਜਿਹਦੇ ਵਿੱਚੋਂ ਸ਼ਾਸਤਰ ਨਿਕਲਦੇ ਨੇ, ਉਹ ਸ਼ਾਸਤਰਾਂ ਦਾ ਅਸਲ ਦੇ ਵਿੱਚ ਅਲੱਗ-ਅਲੱਗ ਸ਼ਾਸਤਰ ਦਾ ਉਪਦੇਸ਼ ਕੀ ਹੈ? ਕਿਉਂਕਿ ਗੁਰੂ ਸਾਹਿਬ ਨੇ ਦਰਸਾ ਦਿੱਤਾ ਵੀ ਛੇ ਘਰ, ਛੇ ਗੁਰ, ਛੇ ਉਪਦੇਸ਼, ਗੁਰ ਗੁਰ ਏਕੋ ਵੇਸ ਅਨੇਕ। ਵੀ ਛੇ ਘਰ ਨੇ, ਛੇ ਮਤਲਬ ਘਰ ਮਤਲਬ ਛੇ ਸ਼ਾਸਤਰ ਨੇ, ਛੇ ਗੁਰ ਨੇ, ਉਹਨਾਂ ਨੂੰ ਲਿਖਣ ਵਾਲੇ ਰਿਸ਼ੀ ਵੀ ਛੇ ਹੀ ਨੇ। ਛੇ ਘਰ, ਛੇ ਗੁਰ, ਛੇ ਉਪਦੇਸ਼, ਉਹਨਾਂ ਦੇ ਉਪਦੇਸ਼ ਵੀ ਛੇ ਵੱਖੋ ਵੱਖਰੇ ਨੇ, ਜਿਹਨੂੰ ਤੁਸੀਂ ਖਟ ਦਰਸ਼ਨ ਵਰਤੇ ਵਰਤਾਰਾ, ਗੁਰ ਕਾ ਦਰਸ਼ਨ ਅਗਮਿ ਅਪਾਰਾ। ਗੁਰ ਕਾ ਦਰਸ਼ਨ ਮਤਲਬ ਜਿਹੜੀ ਗੁਰੂ ਦੀ ਦਾਰਸ਼ਨਿਕਤਾ ਹੈ, ਜਿਹਨੂੰ ਤੁਸੀਂ ਸ਼ਬਦ ਦਾ ਰੂਪ ਦਿੰਦੇ ਜੇ, ਗੁਰਬਾਣੀ ਕਹਿੰਦੇ ਜੇ, ਵਾਹ ਵਾਹ ਬਾਣੀ ਨਿਰੰਕਾਰ ਕਹਿੰਦੇ ਜੇ, ਜਾਂ ਗੁਰੂ ਗ੍ਰੰਥ ਕਹਿੰਦੇ ਜੇ, ਉਹ ਅਗੰਮ ਅਪਾਰਾ ਹੈ। ਪਰ ਅੱਜ ਸਾਡਾ ਜੀਵਨ, ਕਿਉਂਕਿ ਵਿਸ਼ਾ ਹੈ ਧਰਮ ਤੇ ਕਰਮਕਾਂਡ, ਅੱਜ ਸਾਡਾ ਜੀਵਨ ਕਿਤੇ ਇਹ ਵੇਦ ਦਾ ਪਹਿਲਾ, ਜਿਹਨੂੰ ਉੱਤਰ ਮੀਮਾਂਸਾ ਕਹਿੰਦੇ ਨੇ, ਵੇਦ ਦਾ ਪਹਿਲਾ ਹਿੱਸਾ ਕਰਮਕਾਂਡ ਤੇ ਦੂਸਰਾ ਹਿੱਸਾ ਗਿਆਨ ਕਾਂਡ, ਕੀ ਇਹਦੇ ਦੁਆਲੇ ਤੇ ਨਹੀਂ ਘੁੰਮ ਰਿਹਾ ਸਾਡਾ? ਕੀ ਸਾਡਾ ਜੀਵਨ ਇਹਨਾਂ ਦੋਵਾਂ ਸੰਕਲਪਾਂ ਦੇ ਦੁਆਲੇ ਤੇ ਨਹੀਂ ਘੁੰਮ ਰਿਹਾ? ਆਓ ਹੁਣ ਆਪਾਂ ਦੇਖੀਏ ਜਿਹੜੇ ਛੇ ਸ਼ਾਸਤਰ ਨੇ ਵੀ ਕਿਵੇਂ ਅਸੀਂ ਇਹਦੇ ਦੁਆਲੇ ਘੁੰਮ ਰਹੇ ਹਾਂ। ਸਭ ਤੋਂ ਪਹਿਲਾਂ ਆਓ ਗੱਲ ਕਰਦੇ ਹਾਂ ਅਸੀਂ ਮੀਮਾਂਸਾ। ਮੀਮਾਂਸਾ ਜਿਹਨੂੰ ਉੱਤਰ ਮੀਮਾਂਸਾ ਵੀ ਕਹਿੰਦੇ ਨੇ। ਉੱਤਰ ਮਤਲਬ ਜਿਹੜਾ ਵੇਦ ਦਾ ਪੂਰਬ ਮੀਮਾਂਸਾ, ਜਿਹੜਾ ਗਿਆਨ ਕਾਂਡ ਵਾਲੇ ਹਿੱਸੇ ਤੋਂ ਪਹਿਲਾਂ ਵਾਲਾ ਹਿੱਸਾ, ਜਿਹਨੂੰ ਕਰਮਕਾਂਡ ਵਾਲਾ ਹਿੱਸਾ ਕਹਿੰਦੇ ਆ। ਜਿਹੜਾ ਮੀਮਾਂਸਾ ਹੈ, ਇਹਦਾ ਬਲੀਵ ਕੀ ਹੈ? ਇਹਦਾ ਬਲੀਵ ਹੈ ਵੀ ਕਿਹੜੇ ਕਰਮ ਕਰਨੇ ਨੇ, ਉਹ ਕਿਹੜੇ ਧਾਰਮਿਕ ਕਰਮ, ਜੱਗ, ਵਰਤ ਜਾਂ ਕੀ ਕਰਨਾ ਹੈ ਜਿਹਦੇ ਅਨੁਸਾਰ ਸਾਡਾ ਜਿਹੜਾ ਜੀਵਨ ਹੈ ਸੁਖੀ ਹੋ ਸਕੇ। ਭਾਵ ਪੁੰਨ ਪਾਪ ਵਿਚਾਰ ਦੇ ਤੱਤੇ ਸਾਰ ਨ ਜਾਣੀ। ਪਹਿਲਾ ਹਿੱਸਾ ਜਿਹੜਾ ਮੀਮਾਂਸਾ ਦਾ ਹੈ, ਇਹ ਮੰਨਦਾ ਹੈ, ਇਹਦਾ ਰਿਸ਼ੀ ਮੰਨਦਾ ਹੈ, ਇਹਦਾ ਉਪਦੇਸ਼ ਇਹ ਹੈ ਕਿ ਵੇਦ ਅਨਾਦੀ ਨੇ। ਅਨਾਦੀ ਭਾਵ ਇਹ ਰੱਬ ਦੀ ਕਿਰਤ ਨੇ, ਰੱਬ ਤੋਂ ਹੋਂਦ ਚ ਆਏ ਨੇ, ਜਿਹਨੂੰ ਕਿਸੇ ਵੇਲੇ ਦਇਆਨੰਦ ਜਿਹੜਾ ਗਿਆਨੀ ਦਿੱਤ ਸਿੰਘ ਨੇ ਤਿੰਨ ਵਾਰ ਬਹਿਸ ਦੇ ਵਿੱਚ ਧਾਰਮਿਕ ਸੰਵਾਦ ਦੇ ਵਿੱਚ ਹਰਾਇਆ, ਉਹ ਵੀ ਕਹਿੰਦਾ ਸੀ ਵੇਦ ਵੀ ਅਨਾਦੀ ਨੇ ਤੇ ਤੱਤ ਵੀ ਅਨਾਦੀ ਨੇ। ਐਸਾ ਹੀ ਫਲਸਫਾ ਅੱਜ ਸਾਡੇ ਅੰਦਰ ਪਨਪ ਗਿਆ। ਧਿਆਨ ਨਾਲ ਸਮਝ ਲੈਣਾ। ਅੱਜ ਇੱਕ ਨਵੀਂ ਵਿਚਾਰ ਉੱਠ ਪਈ ਹੁਣ। ਉਹ ਕਹਿੰਦੇ ਆ ਵੀ ਕੁਦਰਤ ਵੀ ਰੱਬ ਹੈ ਤੇ ਕੁਦਰਤ ਤੋਂ ਪਹਿਲਾਂ ਜਿਹੜਾ ਜਿਹੜਾ ਦ੍ਰਿਸ਼ਟ ਰੂਪ ਦੇ ਵਿੱਚ ਹੈ, ਕੁਦਰਤ ਦੇ ਪਿੱਛੇ, ਉਹ ਵੀ ਰੱਬ ਹੈ। ਇਹ ਉਹ ਫਲਸਫਾ ਹੈ ਜਿਹੜਾ ਕਿਸੇ ਵੇਲੇ ਵੇਦ ਵੀ ਅਨਾਦੀ ਨੇ ਤੇ ਤੱਤ ਵੀ ਅਨਾਦੀ ਨੇ, ਜਿਹੜਾ ਕਿਸੇ ਵੇਲੇ ਜਾ ਕੇ ਦਇਆਨੰਦ ਕਹਿੰਦਾ ਸੀ, ਜਿਹੜਾ ਗਿਆਨੀ ਦਿੱਤ ਸਿੰਘ ਨੇ ਤਿੰਨ ਵਾਰ ਹਰਾਇਆ ਤੇ ਇਹ ਸਵਾਲ ਦਾ ਜਵਾਬ ਬੜਾ ਬਾਦਲੀਲ ਦੇ ਕੇ ਨਿਰੁੱਤਰ ਕਰ ਦਿੱਤਾ। ਫਿਰ ਉਹ ਆਪਣੇ ਸਵਾਲ ਨੂੰ ਬਦਲਦਾ ਹੋਇਆ, ਆਪਣੀ ਗੱਲ ਤੇ ਝੂਠਾ ਪੈਂਦਾ ਹੋਇਆ, ਬਹਿਸ ਛੱਡ ਕੇ ਦੌੜ ਗਿਆ। ਹੁਣ ਇਹ ਕਿੱਥੋਂ ਆਇਆ ਸੰਕਲਪ ਵੀ ਵੇਦ ਅਨਾਦੀ ਨੇ? ਅਨਾਦੀ ਤਾਂ ਵੀ ਜੇ ਉਹਦੀ ਭਾਸ਼ਾ ਨਹੀਂ, ਜਦੋਂ ਭਾਸ਼ਾ 'ਚ ਨੇ ਫਿਰ ਉਪਦੇਸ਼ ਤੇ ਅਨਾਦੀ ਹੋ ਸਕਦਾ, ਪਰ ਉਹਦਾ ਲਿਖਣ ਵਾਲਾ ਸਥੂਲ ਰੂਪ 'ਚ ਹੈ। ਜਿਵੇਂ ਗੁਰੂ ਸਾਹਿਬ ਕਹਿੰਦੇ ਨੇ, ਜੈਸੀ ਮੈਂ ਆਵੈ ਖਸਮ ਕੀ ਬਾਣੀ। ਬਾਣੀ ਖਸਮ ਕੀ ਹੈ, ਪਰ ਆ ਰਹੀ ਹੈ ਮੈਨੂੰ ਮੇਰੇ ਰਾਹੀਂ। ਭਾਵ ਸਥੂਲ ਰੂਪ ਮੰਨਣਾ ਪਏਗਾ, ਕਿਉਂਕਿ ਅੱਖਰ ਬੈਖਰੀ 'ਚ ਲਿਖੇ ਗਏ ਨੇ, ਬੈਖਰੀ 'ਚ ਨੇ, ਬੈਖਰੀ ਭਾਸ਼ਾ 'ਚ ਨੇ, ਬੋਲੀ 'ਚ ਨੇ, ਬੋਲੀ ਜਿਹੜੀ ਉਹ ਅੱਖਰਾਂ 'ਚ ਦਰਜ ਹੋ ਰਹੀ ਹੈ। ਈਸ਼ਵਰ ਜੇ ਵੇਦ ਅਨਾਦੀ ਨੇ ਤੇ ਫਿਰ ਇਹ ਮੰਨਣਾ ਪਏਗਾ ਵੀ ਜੇ ਉਹ ਲਿਖਤ ਦੇ ਵਿੱਚ ਨੇ ਤੇ ਉਸ ਅਨਾਦੀ ਵੇਦ ਦਾ ਰਚਾਇਤਾ ਹੱਥਾਂ ਪੈਰਾਂ ਵਾਲਾ ਹੋ ਸਕਦਾ ਹੈ। ਇਹ ਖਿਆਲ ਕਿਸੇ ਵੇਲੇ ਦਇਆਨੰਦ ਦੇ ਅੰਦਰ ਉੱਠਿਆ ਸੀ। ਸੋ ਮੀਮਾਂਸਾ ਦਾ ਇਹ ਸਿਧਾਂਤ ਹੈ ਵੀ ਵੇਦ ਅਨਾਦੀ ਨੇ, ਬਾਕੀ ਇਹਦੇ ਵਿੱਚ ਕਰਮਕਾਂਡ ਕਿਹੜੇ ਕਰਨੇ ਆ, ਕਿਹੜੇ ਜੱਗ ਕਰਨੇ ਆ, ਕੀ ਕਰਨਾ ਹੈ, ਜਿਹਦੇ ਆਧਾਰਿਤ ਸਾਡਾ ਜਿਹੜਾ ਧਾਰਮਿਕ ਕਰਮ ਪੂਰਾ ਹੋ ਸਕੇ, ਉਹਦਾ ਜ਼ਿਕਰ ਮਿਲਦਾ ਹੈ। ਅੱਜ ਸਾਡੇ ਜੀਵਨ ਵਿੱਚ, ਸਿੱਖੀ ਦੇ ਜੀਵਨ ਵਿੱਚ ਇਹ ਸਭ ਕੁਝ ਵੇਖਣ ਨੂੰ ਮਿਲ ਸਕਦਾ ਹੈ। ਉਸ ਤੋਂ ਬਾਅਦ ਅਗਲੇ ਬੰਨੇ ਅਸੀਂ ਆਉਂਦੇ ਹਾਂ। ਦੂਸਰਾ ਜਿਹੜਾ ਇਹਦਾ ਸਿਧਾਂਤ ਹੈ ਉਹ ਹੈ ਵੇਦਾਂਤ। ਜਿਹੜਾ ਵੇਦਾਂਤ ਹੈ ਉਹ ਵੇਦਾਂਤ ਜਿਹੜਾ ਸਿਧਾਂਤ ਇਹਦਾ ਪ੍ਰਿੰਸੀਪਲ ਹੈ ਸ਼ਾਸਤਰਾਂ ਦਾ, ਉਹ ਜ਼ਿਆਦਾ ਭਾਉਂਦਾ ਹੈ ਜਿਹੜੇ ਪੜ੍ਹੇ ਲਿਖੇ ਇੰਟੈਲੈਕਚੁਅਲ ਟਾਈਪ ਹਿੰਦੂਸ ਨੇ। ਉਹ ਮੰਨਦੇ ਨੇ ਵੀ ਜਿਹੜਾ ਬ੍ਰਹਮ ਦੀ ਆਤਮਾ ਜਿਹੜਾ ਵਾ, ਆਤਮਾ ਦੀ ਹੋਂਦ ਜਿਹੜੀ ਹੈ ਉਹ ਸਦਾ ਰਹਿਣ ਵਾਲੀ ਹੈ। ਤੇ ਜਿਹੜੇ ਇਹਦੇ ਵਿੱਚ ਜਿਹੜਾ ਆਪਣਾ ਇਸ ਇਸ ਸਿਧਾਂਤ ਦੇ ਵਿੱਚ, ਵੇਦਾਂਤ ਦੇ ਵਿੱਚ ਤੁਹਾਨੂੰ ਬ੍ਰਹਮ ਦੀ ਗੱਲ ਵੀ ਮਿਲੇਗੀ। ਇਹਦੇ ਵਿੱਚ ਆਤਮਾ ਦੀ ਸਦਾ ਹੋਂਦ ਰਹਿੰਦੀ ਹੈ ਤੇ ਬ੍ਰਹਮ ਦੀ ਹੋਂਦ ਸਦਾ ਰਹਿੰਦੀ ਹੈ। ਤੀਸਰਾ ਜਿਹੜਾ ਇਹਦਾ ਸਿਧਾਂਤ ਹੈ ਸ਼ਾਸਤਰਾਂ ਦਾ, ਉਹ ਹੈ ਸ਼ਾਂਖ ਸ਼ਾਸਤਰ। ਸ਼ਾਂਖ ਸ਼ਾਸਤਰ ਜਿਹੜੇ ਹੈ, ਸਾਂਖ ਤੋਂ ਭਾਵ ਹੁੰਦੀ ਸੰਖਿਆ। ਇਹ ਤਕਰੀਬਨ ਪੱਚੀ ਮੰਨੇ ਗਏ ਨੇ। ਸੋ ਸ਼ਾਂਖ ਸ਼ਾਸਤਰ ਦਾ ਸਭ ਤੋਂ ਪਹਿਲਾ ਜਿਹੜਾ ਤੱਤਵ ਹੈ, ਪੱਚੀ ਤੱਤਵ ਨੇ ਟੋਟਲ, ਉਹ ਹੈ ਸ੍ਰਿਸ਼ਟੀ। ਸ੍ਰਿਸ਼ਟੀ ਭਾਵ ਨੇਚਰ। ਸਾਂਖ ਸ਼ਾਸਤਰ ਇਹ ਮੰਨਦਾ ਹੈ ਵੀ ਜਿਹੜੀ ਕੁਦਰਤ ਹੈ ਉਹ ਕਿਤੋਂ ਪੈਦਾ ਨਹੀਂ ਹੋਈ, ਕੁਦਰਤ ਆਪਣੇ ਆਪ ਤੋਂ ਹੈ, ਕੁਦਰਤ ਦੀ ਪੈਦਾਇਸ਼ ਕਰਨ ਵਾਲਾ ਕੁਛ ਨਹੀਂ, ਤੋ ਇਹ ਕੁਦਰਤ ਤੋਂ ਹੀ ਸਭ ਕੁਝ ਬਣਿਆ ਹੈ। ਅੱਜ ਸਾਡੇ ਅੰਦਰ ਇਹ ਵਿਚਾਰ ਤੁਸੀਂ ਆਮ ਸੁਣੀ ਹੋਏਗੀ, ਪਨਪ ਰਹੀ ਹੈ ਵੀ ਕੁਦਰਤ ਹੀ ਸਭ ਕੁਝ ਹੈ, ਕੁਦਰਤ ਤੋਂ ਹੀ ਸਭ ਕੁਝ ਬਣਿਆ ਹੈ।
ਮੈਂ ਉਹਨਾਂ ਖਾਸ ਕਰਕੇ ਐਸੇ ਜਿਹੜੇ ਵੀਰ ਪ੍ਰਚਾਰ ਕਰਦੇ ਨੇ, ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਵੀ ਕਮ ਸੇ ਕਮ ਜਿਸ ਦੇਸ਼ 'ਚ ਤੁਸੀਂ ਰਹਿੰਦੇ ਜੇ, ਉੱਥੋਂ ਦੇ ਛੇ ਸ਼ਾਸਤਰਾਂ ਵੱਲ ਝਾਤੀ ਮਾਰ ਕੇ ਵੇਖ ਲਿਓ ਵੀ ਜਿਹਨੂੰ ਤੁਸੀਂ ਕਹਿੰਦੇ ਜੇ ਸਾਡੀ ਉੱਚੀ ਰੀਤ ਤੇ ਮਤਲਬ ਲੰਮੀਆਂ ਪਲਾਂਘਾਂ, ਉੱਚੀਆਂ ਪਲਾਂਘਾਂ, ਉਹ ਆਲਰੇਡੀ ਪਲਾਂਘਾਂ ਇੱਥੋਂ ਦੇ ਜਿਹੜੇ ਸ਼ਾਸਤਰਕਾਰ ਨੇ ਉਹ ਮਾਰ ਚੁੱਕੇ ਨੇ ਤੇ ਰੱਦ ਹੋਈ ਫਿਲਾਸਫੀ ਹੈ ਜਿਹੜੀ ਗੁਰੂ ਸਾਹਿਬ ਨੇ ਖਟ ਦਰਸ਼ਨ ਵਰਤੇ ਵਰਤਾਰਾ ਗੁਰ ਕਾ ਦਰਸ਼ਨ ਅਗਮ ਅਪਾਰਾ ਕਹਿ ਕੇ ਰੱਦ ਕਰ ਦਿੱਤੀ। ਦੂਸਰਾ ਜਿਹੜਾ ਸਿਧਾਂਤ ਆਉਂਦਾ ਏ, ਉਹ ਆਉਂਦਾ ਏ ਬੁੱਧੀ ਦਾ। ਮਤਲਬ ਬੁੱਧੀ ਦੂਸਰਾ ਤੱਤਵ ਹੈ, ਅਹੰਕਾਰ ਤੀਸਰਾ ਤੱਤਵ ਹੈ। ਫਿਰ ਪੰਜ ਤਨ ਮਾਤਰ, ਜਿਹੜੇ ਪੰਜ ਤਿੰਨ ਪਹਿਲਾਂ ਆਪਾਂ ਵੇਖ ਲਏ, ਉਸ ਤੋਂ ਬਾਅਦ ਆਉਂਦੇ ਨੇ ਪੰਜ ਤਨ ਮਾਤਰ, ਜਿਹਦੇ ਵਿੱਚ ਰੂਪ, ਰਸ, ਰੱਦ, ਸਪਰਸ਼ ਤੇ ਸ਼ਬਦ। ਉਸ ਤੋਂ ਬਾਅਦ ਆਉਂਦੇ ਨੇ ਗਿਆਰਾਂ ਹੋਰ, ਗਿਆਰਾਂ ਤੱਤਵ ਹੋਰ ਆਉਂਦੇ ਨੇ, ਕਿਉਂਕਿ ਪੱਚੀ ਤੱਤਵ ਤੇ ਸਾਂਖ ਸ਼ਾਸਤਰ ਖੜਾ ਏ। ਸਾਂਖ ਸ਼ਾਸਤਰ ਛੇ ਸ਼ਾਸਤਰਾਂ ਦਾ ਇੱਕ ਹਿੱਸਾ ਹੈ। ਗਿਆਰਾਂ ਇੰਦਰੀਆਂ, ਜਿਹਦੇ ਵਿੱਚੋਂ ਪੰਜ ਕਰਮ ਇੰਦਰੀਆਂ, ਪੰਜ ਗਿਆਨ ਇੰਦਰੀਆਂ ਤੇ ਗਿਆਰ੍ਹਵਾਂ ਇਹ ਮੰਨਦਾ ਹੈ ਮਨ ਨੂੰ, ਜਿਹੜਾ ਸਾਂਖ ਸ਼ਾਸਤਰ ਦਾ ਸਿਧਾਂਤ ਹੈ ਇੱਕੀ ਤੱਤਵ ਦਾ। ਉਸ ਤੋਂ ਬਾਅਦ ਗੱਲ ਆਉਂਦੀ ਹੈ ਪੰਜ ਮਹਾਭੂਤ ਦੀ, ਪ੍ਰਿਥਵੀ, ਜਲ, ਅਗਨੀ ਵਗੈਰਾ। ਉਸ ਤੋਂ ਬਾਅਦ ਗੱਲ ਆਉਂਦੀ ਹੈ ਚੇਤਨ ਸ਼ਕਤੀ ਦੀ। ਸੋ ਇਹ ਟੋਟਲ ਪੱਚੀ ਬਣ ਗਏ। ਤਿੰਨ ਆਪਾਂ ਪਹਿਲਾਂ ਵੇਖ ਲਏ, ਫਿਰ ਪੰਜ ਤਨ ਮਾਤਰ, ਫਿਰ ਗਿਆਰਾਂ ਇੰਦਰੀਆਂ, ਪੰਜ ਮਹਾਭੂਤ ਤੇ ਚੇਤਨ ਸ਼ਕਤੀ। ਇਹਨਾਂ ਪੱਚੀ ਤੱਤਵ ਦੇ ਆਧਾਰ ਤੇ ਇਹ ਸਾਂਖ ਸ਼ਾਸਤਰ ਖੜਾ ਹੈ। ਹੁਣ ਸਾਂਖ ਸ਼ਾਸਤਰ ਮੰਨਦਾ ਕੀ ਹੈ? ਉਹ ਕਹਿੰਦਾ ਹੈ ਵੀ ਜੋ ਰੱਬ ਹੈ ਉਹਦੀ ਹੋਂਦ ਨਹੀਂ ਹੈ, ਰੱਬ ਦੀ ਕੋਈ ਹੋਂਦ ਨਹੀਂ, ਜੋ ਕੁਝ ਵੀ ਹੈ ਮੂਲ ਪ੍ਰਕਿਰਤੀ ਜੋ ਹੈ ਇਹ ਹੌਲੀ ਹੌਲੀ ਵਿਕਾਸ ਕਰਦੀ ਹੈ, ਜਿਹਨੂੰ ਤੁਸੀਂ ਐਵੋਲੂਸ਼ਨ ਕਹਿੰਦੇ ਜੇ। ਸਭ ਕੁਝ ਜੋ ਕੁਝ ਵੀ ਹੈ ਪ੍ਰਕਿਰਤੀ ਹੈ, ਇਹਦੇ ਵਿੱਚ ਰੱਬ ਦੀ ਕੋਈ ਹੋਂਦ ਨਹੀਂ। ਸੋ ਸਥੂਲ ਸਰੀਰ ਜਿਹੜਾ ਹੈ ਉਹ ਮਰਦਾ ਹੈ ਤੇ ਸੂਖਸ਼ਮ ਜਨਮ ਲੈ ਲੈਂਦਾ ਹੈ। ਭਾਵ ਜਿਵੇਂ ਮਨ ਇਹ ਵਿਚਾਰ ਪ੍ਰਚਲਿਤ ਹੈ ਵੀ ਜਿਹੜੀ ਆਸਾ ਰੱਖ ਕੇ ਬੰਦਾ ਮਰਦਾ ਹੈ, ਉਸ ਆਸਾ ਤਹਿਤ ਬੰਦਾ ਦੁਬਾਰਾ ਫੇਰ, ਕਿਉਂਕਿ ਸੂਖਸ਼ਮ ਰੂਪ 'ਚ ਆਸਾ ਅੰਦਰ ਹੁੰਦੀ ਹੈ, ਉਸ ਆਸ ਨੂੰ ਲੈ ਕੇ ਮਰ ਕੇ ਬੰਦਾ ਦੁਬਾਰਾ ਫੇਰ ਉਹ ਆਸ ਪੂਰੀ ਕਰਨ ਵਾਸਤੇ ਜਨਮ ਲੈ ਲੈਂਦਾ ਹੈ। ਇਹ ਸਾਂਖ ਸ਼ਾਸਤਰ ਦਾ ਸਿਧਾਂਤ ਹੈ। ਉਸ ਤੋਂ ਬਾਅਦ ਬੁੱਧੀ ਹੀ ਸਭ ਕੁਝ ਹੈ, ਬੁੱਧੀ ਤੋਂ ਬਾਹਰ ਕੁਝ ਨਹੀਂ। ਹੁਣ ਜਦੋਂ ਤੁਸੀਂ ਗੁਰਮਤਿ ਦੇ ਨਜ਼ਰੀਏ ਤੋਂ ਉਸ ਦੇ ਪਰਿਪੇਖ ਤੋਂ ਦੇਖਦੇ ਜੇ ਤੇ ਅਸੀਂ ਕਹਿੰਦੇ ਆ ਵੀ ਅਕਲੀ ਸਾਹਿਬ ਸੇਵੀਐ। ਇਸ ਗੱਲ ਨੂੰ ਧਿਆਨ ਨਾਲ ਸਮਝਣਾ, ਕਿਸੇ ਵੇਲੇ ਅਸੀਂ ਇਹਦੇ ਇਹਨੂੰ ਬੜਾ ਮਿਸ ਇੰਟਰਪ੍ਰੀਟ ਕਰਦੇ ਹਾਂ। ਇੱਥੇ ਅਕਲ ਨੂੰ ਪ੍ਰਧਾਨ ਕਹਿ ਦਿੰਦੇ ਅਸੀਂ, ਇੱਥੇ ਅਕਲ ਪ੍ਰਧਾਨ ਨਹੀਂ ਹੈ।
ਅਕਲੀ ਸਾਹਿਬ ਸੇਵੀਐ, ਅਕਲ ਟੂਲ ਹੈ, ਸਾਹਿਬ ਦੀ ਸੇਵਾ ਪ੍ਰਧਾਨ ਹੈ। ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ। ਵੀ ਸਾਹਿਬ ਦੀ ਸੇਵਾ ਤੋਂ ਬਿਨਾਂ ਅਕਲ ਦੀ ਵੈਲਿਊ ਜ਼ੀਰੋ ਹੈ। ਭਾਵ ਪ੍ਰਧਾਨ ਰੂਪ ਦੇ ਵਿੱਚ, ਮੁੱਖ ਰੂਪ ਦੇ ਵਿੱਚ ਜੋ ਮੁੱਖ ਪ੍ਰਿੰਸੀਪਲ ਉੱਥੇ ਸ਼ਬਦ 'ਚ ਕੰਮ ਕਰਦਾ ਉਹ ਹੈ ਸਾਹਿਬ ਸੇਵੀਐ, ਪਰ ਸੇਵੀਏ ਅਕਲ ਨਾਲ। ਇੱਥੇ ਬੁੱਧੀ ਦਾ ਸਾਡੇ ਅੰਦਰ ਗੁਰਮਤਿ ਦੇ ਪਰਿਪੇਖ ਤੋਂ ਬੁੱਧੀ ਦਾ ਇੰਨਾ ਹੀ ਕੰਮ ਹੈ ਵੀ ਇਹ ਬੁੱਧੀ ਉਹਦੇ ਅਧੀਨ ਆ ਜਾਵੇ, ਨਹੀਂ ਤੇ ਲੱਖ ਨੇਕੀਆਂ ਚੰਗਿਆਈਆਂ ਲੱਖ ਪੁੰਨਾਂ ਪ੍ਰਵਾਨ, ਜਾਂ ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਅਦਰਵਾਈਜ਼ ਚਤੁਰਾਈਆਂ ਵਾਲੀ ਬੁੱਧੀ ਜਾਂ ਬੜੀ ਉੱਚ ਮੰਡਲ ਨੂੰ ਛੂਹਣ ਵਾਲੀ ਬੁੱਧੀ ਗੱਲਾਂ ਦੇ ਰੂਪ ਦੇ ਵਿੱਚ ਕਰਮ ਫਿਲਾਸਫੀਆਂ ਤੇ ਗੱਲ ਕਰਨ ਵਾਲੀ ਬੁੱਧੀ ਦੀ ਇੱਥੇ ਕੋਈ ਵੈਲਿਊ ਨਹੀਂ। ਬੁੱਧੀ ਦੀ ਕੇਵਲ ਇਹ ਵੈਲਿਊ ਹੈ ਵੀ ਉਹ ਸਾਹਿਬ ਦੀ ਸੇਵਾ, ਸਾਹਿਬ ਦੀ ਦਾਸੀ ਬਣ ਜਾਵੇ। ਸੋ ਇਹ ਸਾਂਖ ਸ਼ਾਸਤਰ। ਉਸ ਤੋਂ ਬਾਅਦ ਯੋਗ ਦਰਸ਼ਨ ਦੀ ਗੱਲ ਆਉਂਦੀ। ਯੋਗ ਦਰਸ਼ਨ ਤੇ ਸਾਂਖ ਸ਼ਾਸਤਰ ਇਹ ਤਕਰੀਬਨ ਆਪਸ 'ਚ ਮਿਲਦੇ ਨੇ। ਉਹ ਪੱਚੀ ਤੱਤਵ ਮੰਨਦਾ ਹੈ। ਯੋਗ ਦਰਸ਼ਨ ਇੱਕ ਛੱਬੀਵਾਂ ਤੱਤਵ ਹੋਰ ਮੰਨਦਾ ਹੈ, ਉਹ ਹੈ ਬ੍ਰਹਮ ਦਾ। ਭਾਵ ਉਹ ਬ੍ਰਹਮ 'ਚ ਵੀ ਵਿਸ਼ਵਾਸ ਕਰਦਾ ਹੈ। ਯੋਗ ਦਰਸ਼ਨ ਦਾ ਸਿਧਾਂਤ ਹੈ ਵੀ ਜੋ ਮਨੁੱਖ ਹੈ ਉਹ ਕੇਵਲ ਦ੍ਰਸ਼ਟਾ ਹੈ, ਦ੍ਰਿਸ਼ਯ ਹੈ, ਮਨੁੱਖ ਕੇਵਲ ਦ੍ਰਸ਼ਟਾ ਹੈ। ਸੋ ਮਨੁੱਖ ਨੇ ਸਮਾਧੀਨ ਹੋ ਕੇ ਉਸ ਦ੍ਰਿਸ਼ ਦੇ ਵਿੱਚ ਇੰਨਾ ਅਭੇਦ ਹੋ ਜਾਣਾ ਵਾ ਵੀ ਦ੍ਰਸ਼ਟਾ ਖਤਮ ਹੋ ਜੇ, ਕੇਵਲ ਦ੍ਰਿਸ਼ਟੀ ਰਹਿ ਜਾਏ। ਇਹ ਯੋਗ ਸ਼ਾਸਤਰ ਦਾ ਸਿਧਾਂਤ ਹੈ। ਉਸ ਤੋਂ ਬਾਅਦ ਗੱਲ ਆਉਂਦੀ ਨਿਆਂ ਤੇ ਵਿਸ਼ੇਸ਼ਕ ਸ਼ਾਸਤਰ। ਜਿਹੜਾ ਨਿਆਂ ਤੇ ਵਿਸ਼ੇਸ਼ਕ ਸ਼ਾਸਤਰ ਹੈ ਉਹ ਤਕਰੀਬਨ ਉਹਨਾਂ ਦਾ ਪ੍ਰਿੰਸੀਪਲ ਦੋਵਾਂ ਦਾ ਇੱਕ ਹੈ। ਨਿਆਂ ਸ਼ਾਸਤਰ ਤੋਂ ਭਾਵ ਹੈ ਪੜਚੋਲ ਕਰਨੀ, ਭਾਵ ਲੌਜਿਕ, ਜਿਹੜਾ ਯੂਨਾਨੀਆਂ ਦਾ ਸਿਧਾਂਤ ਹੈ, ਭਾਵ ਲੌਜਿਕ ਦੇ ਆਧਾਰ ਤੇ ਹਰ ਇੱਕ ਚੀਜ਼ ਨੂੰ ਪਰਖਣਾ, ਦੇਖਣਾ। ਇਸੇ ਤਰ੍ਹਾਂ ਜਿਹੜਾ ਵਿਸ਼ੇਸ਼ਕ ਸ਼ਾਸਤਰ ਹੈ ਉਹ ਸੱਤ ਦਰਵ ਮੰਨਦਾ ਹੈ, ਸੱਤ ਸਬਸਟੈਂਸ ਮੰਨਦਾ ਹੈ, ਜਿਹਦੇ ਆਧਾਰ ਤੇ ਫਿਲਾਸਫੀ ਦਾ ਸਿਧਾਂਤ ਹੋਂਦ ਚ ਆਉਂਦਾ ਹੈ। ਉਹ ਸੱਤ ਦਰਵ ਕਿਹੜੇ ਨੇ? ਉਹ ਸੱਤ ਦਰਵ ਜਿਵੇਂ ਗੁਣ, ਕਰਮ, ਸਮਾਨ ਤੇ ਸਮਾਏ ਤੇ ਅਭਾਵ ਅਤੇ ਆਦਿ। ਸੋ ਇਹਦਾ ਮੁੱਖ ਸਿਧਾਂਤ ਨਿਆਂ ਤੇ ਵਿਸ਼ੇਸ਼ਕ ਸ਼ਾਸਤਰ ਦਾ ਉਹ ਹੈ ਪ੍ਰਮਾਣ ਦਾ। ਸੋ ਪ੍ਰਮਾਣ ਨੂੰ ਇਹ ਚੌਂ ਭਾਗਾਂ 'ਚ ਰੱਖ ਕੇ ਦੇਖਦਾ ਹੈ, ਜਿਹਦੇ ਵਿੱਚ ਅਨੁਮਾਨ ਪ੍ਰਮਾਣ, ਉਪਮਾਨ ਪ੍ਰਮਾਣ, ਪ੍ਰਤੱਖ ਪ੍ਰਮਾਣ ਤੇ ਸ਼ਬਦ ਪ੍ਰਮਾਣ। ਅਨੁਮਾਨ, ਉਪਮਾਨ, ਪ੍ਰਤੱਖ ਤੇ ਸ਼ਬਦ। ਉਪਮਾਨ ਪ੍ਰਮਾਣ ਜਿਵੇਂ ਆਪਾਂ ਕਹਿੰਦੇ ਤੇਰੀ ਉਪਮਾ ਤੋਹੇ ਬਨਿਆਏ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣੇ ਆਏ। ਉਪਮਾਨ ਮਤਲਬ ਤੇ ਤੇਰੀ ਉਪਮਾ ਤੇਰੇ ਤੋਂ ਹੀ ਹੈ। ਤੇਰੀ ਉਪਮਾ ਨੂੰ ਤੇਰੀ ਉਪਮਾ ਕਰਨ ਲੱਗਿਆ ਮੈਂ ਕਿਸੇ ਹੋਰ ਨੂੰ ਤੇਰੇ ਸਾਹਮਣੇ ਨਹੀਂ ਰੱਖ ਸਕਦਾ। ਇਹ ਹੁੰਦਾ ਉਪਮਾਨ ਪ੍ਰਮਾਣ। ਅਨੁਮਾਨ ਪ੍ਰਮਾਣ ਕਿਸੇ ਨੂੰ ਸਾਹਮਣੇ ਰੱਖ ਕੇ ਪ੍ਰਤੱਖ ਪ੍ਰਤੱਖ ਰੂਪ 'ਚ ਸ਼ਬਦ, ਮਤਲਬ ਜਿਵੇਂ ਕੋਰਟ ਦੇ ਵਿੱਚ ਕੇਸ ਚੱਲਦਾ ਹੋਵੇ ਤੇ ਸ਼ਬਦ ਰਾਹੀਂ ਉੱਥੇ ਦਲੀਲ ਰਾਹੀਂ ਪ੍ਰਮਾਣ ਦੇ ਕੇ ਗੱਲ ਨੂੰ ਪੇਸ਼ ਕੀਤਾ ਜਾਂਦਾ। ਇਹ ਨਿਆਂ ਤੇ ਵਿਸ਼ੇਸ਼ਕ ਸ਼ਾਸਤਰ ਦਾ ਸਿਧਾਂਤ ਜਿਹੜਾ ਜਿਹੜਾ ਕਿ ਦੋਵਾਂ ਦਾ ਮਿਲਦਾ ਹੈ। ਇਹ ਨੇ ਛੇ ਸ਼ਾਸਤਰ। ਹੁਣ ਤੁਸੀਂ ਦੇਖ ਲਓ ਵੀ ਅੱਜ ਅਸੀਂ ਕੇਵਲ ਪ੍ਰਮਾਣਾਂ ਤੇ ਤਾਂ ਨਹੀਂ ਖੜੇ, ਅੱਜ ਕੇਵਲ ਸਾਡੀ ਜ਼ਿੰਦਗੀ ਲੌਜਿਕ ਤੇ ਤਾਂ ਨਹੀਂ ਖੜ ਗਈ। ਕੀ ਲੌਜਿਕ ਹੀ ਧਰਮ ਹੈ? ਅਸੀਂ ਕਿਸੇ ਵੇਲੇ ਕਹਿ ਦਿੰਦੇ ਵੀ ਸਿੱਖੀ ਲੌਜਿਕ ਦਾ ਧਰਮ ਹੈ, ਤੇ ਲੌਜਿਕ ਤੇ ਨਿਆਂ ਤੇ ਵਿਸ਼ੇਸ਼ਕ ਸ਼ਾਸਤਰ 'ਚ ਵੀ ਬਹੁਤ ਹੈ। ਉਹਨਾਂ ਨੇ ਤਾਂ ਲੌਜਿਕ ਨੂੰ ਚੌਂ ਹਿੱਸਿਆਂ 'ਚ ਵੰਡ ਕੇ ਤੁਹਾਨੂੰ ਦੇ ਦਿੱਤਾ ਵੀ ਇੱਦਾਂ ਲੌਜਿਕ ਕਰੀਦਾ ਹੈ। ਸੋ ਧਰਮ ਕੇਵਲ ਲੌਜਿਕ ਦਾ ਨਹੀਂ, ਲੌਜਿਕ ਕੇਵਲ ਟੂਲ ਹੈ, ਲੌਜਿਕ ਕੇਵਲ ਸਹਾਈ ਹੈ ਜਿਸ ਦੇ ਰਾਹੀਂ ਅਸੀਂ ਧਰਮ ਦੀ ਖੋਜ ਕਰ ਸਕਦੇ ਹਾਂ, ਆਪਣੇ ਆਪ ਦੀ ਖੋਜ ਕਰ ਸਕਦੇ ਹਾਂ। ਮੈਂ ਰੋਜ਼ ਆਪਣੇ ਆਪ ਤੇ ਲੌਜਿਕ ਲਾਉਣਾ ਹੈ, ਨਾ ਕਿ ਕਿਸੇ ਤੇ। ਜਿਵੇਂ ਭਗਤ ਕਬੀਰ ਜੀ ਦਾ ਬੜਾ ਵਧੀਆ ਸ਼ਬਦ ਹੈ, ਕਬੀਰ ਕਸੌਟੀ ਰਾਮ ਕੀ, ਝੂਠਾ ਟਿਕੇ ਨਾ ਕੋਈ। ਕਸੌਟੀ ਮਤਲਬ ਲੌਜਿਕ। ਮੈਂ ਰੋਜ਼ ਰਾਮ ਦੀ ਕਸੌਟੀ ਲਾਉਣੀ ਹੈ ਤਾਂ ਕਿ ਝੂਠਾ ਟਿਕੇ ਨਾ ਕੋਈ। ਮੇਰਾ ਕੋਈ ਵੀ ਝੂਠ ਦੇ ਬੁਨਿਆਦ ਤੇ ਜਿਹੜਾ ਉਸਾਰਿਆ ਹੋਇਆ ਮਹਿਲ ਹੈ ਉਹ ਨਾ ਟਿਕੇ। ਰਾਮ ਕਸੌਟੀ ਸੋ ਸਹੇ ਜੋ ਮਰ ਜੀਵਾ ਹੋਏ। ਸੋ ਧਰਮ ਦੀ ਬੁਨਿਆਦ ਮਰ ਜੀਵਨ ਤੋਂ ਹੈ, ਜੀਵਨ ਮੁਕਤੀ ਤੋਂ ਹੈ, ਇਕੱਲੇ ਲੌਜਿਕ ਤੋਂ ਨਹੀਂ। ਐਵੇਂ ਬੜੀਆਂ ਬੜੀਆਂ ਦਲੀਲਾਂ ਦੇਈ ਜਾਣੀਆਂ। ਇਹ ਦਲੀਲਾਂ ਛੇ ਸ਼ਾਸਤਰਾਂ ਨੂੰ ਸੰਖੇਪ ਦੇ ਵਿੱਚ ਮੈਂ ਤੁਹਾਡੇ ਸਾਹਮਣੇ ਖੋਲ੍ਹ ਕੇ ਰੱਖ ਦਿੱਤਾ। ਉਹ ਦਲੀਲਾਂ ਨਾਲ ਵੀ ਭਰਪੂਰ ਪਿਆ ਜੇ। ਉਹ ਰੱਬ ਦੀ ਹੋਂਦ ਤੋਂ ਮੁਨਕਰ ਸਾਂਖ ਸ਼ਾਸਤਰ ਵਰਗੇ ਪੱਚੀ ਤੱਤਵ ਅਗਲਿਆਂ ਨੇ ਸਿਧਾਂਤ ਦਿੱਤਾ ਏ। ਆ ਜਿਹੜੇ ਅੱਜ ਰੱਬ ਦੀ ਹੋਂਦ ਤੋਂ ਮੁਨਕਰ ਹੈ, ਆਪਣਾ ਸਿਧਾਂਤ ਤੇ ਪੇਸ਼ ਕਰਨ ਵੀ ਕਿਹੜਾ ਸਿਧਾਂਤ ਹੈ ਜਿਹਨੂੰ ਇਹ ਮੰਨਦੇ ਨੇ। ਇਹ ਤੇ ਸਿਧਾਂਤ ਹੀ ਅਧੂਰਾ ਏ। ਇਸ ਇਹਨਾਂ ਇਹਦੀ ਗੱਲਬਾਤ ਤੇ ਛੇ ਸ਼ਾਸਤਰਾਂ ਦੇ ਵਿੱਚ ਇੱਕ ਸ਼ਾਸਤਰ ਦਾ ਕਰਤਾ ਕਰ ਗਿਆ ਵੀ ਰੱਬ ਹੈ ਹੀ ਨਹੀਂ, ਜੋ ਹੈ ਸਭ ਕੁਝ ਕੁਦਰਤ ਹੈ। ਸੋ ਕਹਿਣ ਤੋਂ ਭਾਵ ਜਿਹੜੀ ਇਹ ਸ਼ਾਸਤਰੀ ਵਿਚਾਰਧਾਰਾ ਹੈ ਜਾਂ ਦਰਸ਼ਨ ਦੀ ਖਟ ਦਰਸ਼ਨ ਦੀ ਵਿਚਾਰਧਾਰਾ ਹੈ, ਉਹ ਲੌਜਿਕ ਦੇ ਰੂਪ ਦੇ ਵਿੱਚ ਆ ਗਈ, ਜਾਂ ਉਹ ਨਰੋਲ ਜਿਵੇਂ ਮੀਮਾਂਸਾ ਦੇ ਬਾਰੇ ਆਪਾਂ ਗੱਲ ਕੀਤੀ ਸੀ, ਜਿਹੜਾ ਮੀਮਾਂਸਾ ਸਭ ਤੋਂ ਪਹਿਲਾ ਸ਼ਾਸਤਰ ਹੈ ਜਿਹਦੇ ਵਿੱਚ ਕੇਵਲ ਕਰਮਕਾਂਡ ਜਾਂ ਭਾਵ ਦੇ ਆਧਾਰ ਤੇ, ਕੇਵਲ ਭਾਵ ਦੇ ਆਧਾਰ ਤੇ ਆ ਗਈ, ਜਾਂ ਕੇਵਲ ਲੌਜਿਕ ਦੇ ਆਧਾਰ ਤੇ ਆ ਗਈ, ਜਾਂ ਫਿਰ ਹਰ ਇੱਕ ਚੀਜ਼ ਨੂੰ ਖੰਡਨ ਕਰਨ ਦੇ ਰੂਪ ਦੇ ਵਿੱਚ ਆ ਗਈ ਲੌਜ। ਸੋ ਇਹ ਜੋ ਹੈ ਇਹ ਆਲਰੇਡੀ ਐਗਜ਼ਿਸਟ ਕਰਦਾ ਹੈ, ਖਾਸ ਕਰਕੇ ਸਿੱਖੀ ਦੇ ਧਰਮ ਦਾ, ਸਿੱਖੀ ਦੇ ਦਾਇਰੇ ਦਾ, ਸਿੱਖੀ ਦੇ ਖੇਤਰ ਵਿੱਚ ਇਸ ਦੀ ਕੋਈ ਲੋੜ ਨਹੀਂ। ਸਿੱਖੀ ਧਰਮ ਕਾਹਦਾ ਹੈ? ਸਿੱਖ ਧਰਮ ਨਿਸ਼ਚਾ ਦਾ ਧਰਮ ਹੈ। ਸਿੱਖ ਧਰਮ ਸੱਚ ਦਾ ਧਰਮ ਹੈ, ਦਲੀਲ ਦਾ ਨਹੀਂ। ਦਲੀਲ ਦੀ ਕਾਟ ਦਲੀਲ ਹੈ, ਪਰ ਸੱਚ ਦੀ ਕਾਟ ਦਲੀਲ ਨਹੀਂ ਹੈ। ਸੋ ਜਦੋਂ ਧਰਮ ਤੇ ਕਰਮਕਾਂਡ ਨੂੰ ਦੇਖਦੇ ਹਾਂ ਤੇ ਜਿੰਨੇ ਕਰਮਕਾਂਡ ਅਸੀਂ ਕਰ ਰਹੇ ਹਾਂ ਅੱਜ, ਭਾਵੇਂ ਉਹ ਅਸੀਂ ਤੀਰਥਾਂ ਦੀ ਗੱਲ ਕਰ ਲਈਏ, ਭਾਵੇਂ ਦਾਨ ਪੁੰਨ ਕਰ ਲਈਏ, ਭਾਵੇਂ ਮੰਤਰ ਪਾਠ ਦੀ ਗੱਲ ਕਰ ਲਈਏ, ਭਾਵੇਂ ਅਰਚਾ ਪੂਜਾ ਦੀ ਗੱਲ ਕਰ ਲਈਏ, ਭਾਵੇਂ ਆਰਤੀ ਦੀ ਗੱਲ ਕਰ ਲਈਏ, ਸੁੱਚ ਭੇਟ, ਜੋ ਵੀ ਅਸੀਂ ਕਰਮਕਾਂਡ ਕਰ ਰਹੇ ਹਾਂ, ਜਿੰਨੇ ਵੀ ਇਹ ਸਾਡੇ ਧਰਮ ਦੇ ਨਾਂ ਤੇ ਕਰਮ ਆ, ਇਹ ਸਭ ਵੈਦ ਦੇ ਜਿਹੜਾ ਪੂਰਬ ਮੀਮਾਂਸਾ ਹੈ, ਜਿਹੜੀ ਪੜਚੋਲ ਜਾਂ ਪਹਿਲੀ ਸੋਧ ਹੋ ਕੇ ਜਿਹਦਾ ਨਾਮ ਕਰਮਕਾਂਡ ਕਰਮਕਾਂਡ ਹੈ, ਸੈਕਸ਼ਨ ਦਾ ਕਾਂਡ ਮਤਲਬ ਸੈਕਸ਼ਨ, ਵੇਦ ਦੇ ਉਸ ਹਿੱਸੇ ਚੋਂ ਨਿਕਲੇ ਹੋਏ ਨੇ, ਇਹ ਧਰਮ ਦਾ ਹਿੱਸਾ ਨਹੀਂ। ਆਓ ਉਸ ਇੱਕੋ ਧਰਮ ਦੇ ਵਿੱਚ ਲੀਨ ਹੋਈਏ ਤੇ ਇਹਨਾਂ ਕਰਮਕਾਂਡਾਂ ਤੋਂ ਜਾਂ ਛੇ ਸ਼ਾਸਤਰਾਂ ਦੀ ਵਿਚਾਰਧਾਰਾ ਤੋਂ ਮੁਕਤੀ ਪਾਈਏ। ਅੱਜ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।